ਸਾਬਕਾ ਵਿਧਾਇਕ ਜਗਿੰਦਰਪਾਲ ਹਰ ਵਕਤ ਕਿਤੇ ਨਾ ਕਿਤੇ ਸੁਰਖੀਆਂ ਦੇ ਵਿੱਚ ਜ਼ਰੂਰ ਰਹਿੰਦੇ ਹਨ ਚਾਹੇ ਕੋਈ ਪੀਰ ਬਾਬਾ ਦੀ ਦਰਗਾਹ ਦਾ ਮੇਲਾ ਹੋਵੇ ਚਾਹੇ ਕੋਈ ਕ੍ਰਿਕਟ ਦਾ ਟੂਰਨਾਮੈਂਟ ਹੋਵੇ ਚਾਹੇ ਕਬੱਡੀ ਦਾ ਕੋਈ ਟੂਰਨਾਮੈਂਟ ਹੋਵੇ ਸਾਬਕਾ ਵਿਧਾਇਕ ਜਗਿੰਦਰਪਾਲ ਉੱਥੇ ਜ਼ਰੂਰ ਪਹੁੰਚਦੇ ਹਨ ਸਾਬਕਾ ਵਿਧਾਇਕ ਜਗਿੰਦਰਪਾਲ ਨੂੰ ਪੋਏ ਹਲਕੇ ਦੇ ਲੋਕੀ ਬਹੁਤ ਜ਼ਿਆਦਾ ਪਿਆਰ ਕਰਦੇ ਹਨ ਅਤੇ ਸਾਬਕਾ ਵਿਧਾਇਕ ਜਗਿੰਦਰਪਾਲ ਵੀ ਪੋਏ ਹਲਕੇ ਦੇ ਲੋਕਾਂ ਨੂੰ ਆਪਣਾ ਪਰਿਵਾਰ ਮੰਨਦੇ ਹਨ ਇਸ ਵਕਤ ਸਾਬਕਾ ਵਿਧਾਇਕ ਜਗਿੰਦਰਪਾਲ ਨੇ ਇੱਕ ਬਹੁਤ ਵੱਡਾ ਪ੍ਰੋਗਰਾ ਕੀਤਾ ਸਾਬਕਾ ਵਿਧਾਇਕ ਜਗਿੰਦਰ ਪਾਲ ਨੇ ਆਪਣੇ ਦਫ਼ਤਰ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਤੇ ਲੋਕਾਂ ਨੂੰ ਦਵਾਈਆਂ ਦੀ ਸਹੂਲਤਾਂ ਵੀ ਦਿੱਤੀ ਆਓ ਅਸੀਂ ਗੱਲਬਾਤ ਕਰਦੇ ਹਾਂ ਸਾਬਕਾ ਵਿਧਾਇਕ ਜਗਿੰਦਰ ਪਾਲ ਨਾਲ ਉਹਨਾਂ ਦਾ ਕੀ ਕਹਿਣਾ ਹੈ ਜਿਹੜਾ ਮੈਡੀਕਲ ਕੈਂਪ ਲੱਗਾ ਸੋਤੇ ਕੱਡੇ ਵੱਡੇ ਦਫ਼ਤਰ ਦੇ ਵਿੱਚ ਜੀ ਸੀ ਇੱਥੇ ਦਾ ਮੈਡੀਕਲ ਸੀਗਾ ਤੇ ਕੀ ਕਹਿਣਾ ਹੈ ਦੇਖੋ ਜੀ ਡਾਕਟਰ ਰੀਤੀ ਜੀ ਅੱਖਾਂ ਦੀ ਸਪੈਸ਼ਲਿਸਟ ਸੁਪਰ ਸਪੈਸ਼ਲਿਸਟ ਕੋਲ ਹੈ ਵੈਸੇ ਵੀ ਸੁਤਾਨਪੁਰ ਤੋਂ ਮੇਰੇ ਬਿਲਕੁਲ ਗਵਾਂਡਾ ਤਰਸੇਂਦੀ ਦੀ ਲੜਕੀ ਹੈ ਔਰ ਇਹਨਾਂ ਨੇ ਹਸਪਤਾਲ ਜਿਹੜਾ ਬਿਲਕੁਲ ਮਲਕਪੁਰ ਤੋਂ ਥੋੜਾ ਗਾਂ ਜਾਈਏ ਕੋੜ ਦੇ ਅਗਲੇ ਪਾਸੇ ਜਾ ਕੇ ਨਾ ਹਸਪਤਾਲ ਖੋਦੇ ਆ ਔਰ ਮੇਰੇ ਕੋਲ ਆ ਜਿਹਨਾਂ ਕੈਂਪ ਲਗਾਇਆ ਮੇਰਾ ਤਾਂ ਮੋਟੋ ਵੀ ਹੈ ਚਲੋ ਗਰੀਬ ਲੋਕਾਂ ਦੇ ਕੰਮ ਹੋਣਾ ਚਾਹੀਦਾ ਕਿਸੇ ਨੇ ਅੱਖਾਂ ਚੈਕ ਕਰਵਾਉਣੀ ਹੈ ਉਹ ਦੇ ਫਰੀਓ ਕਾਸਟ ਦਵਾਈ ਵੀ ਦੇ ਰਹੀ ਆ ਅੱਖਾਂ ਨੂੰ ਪਾਣ ਵਾਸਤੇ ਪਰ ਅੱਛੀ ਮਲੋ ਕਾਫੀ ਜਗ੍ਹਾ ਤੇ ਕੁੜੀ ਕੰਮ ਕਰਕੇ ਆਈ ਆ ਉਹ ਸਾਰੀਆਂ ਡਿਗਰੀਆਂ ਕੋਲ ਲੈ ਕੇ ਤੇ ਮੈਂ ਤੇ ਇਹ ਗੱਲ ਕਹਿਣਾ ਚਾਹੁੰਦਾ ਕਿ ਲੜਕੀਆਂ ਨੂੰ ਅੱਛੀ ਤਨੀਮ ਦਿੱਤੀ ਜਾਏ ਤੋ ਉਹ ਵਧੀਆ ਤਰੀਕੇ ਨਾਲ ਆਪਣਾ ਸਿਸਟਮ ਚਲਾ ਸਕਦੀਆਂ ਦੂਸਰਾ ਆ ਲੜਕੀ ਫਰੀਦੀ ਆਸਪਟਲ ਖੋਲ੍ਹਿਆ ਡਾਕਟਰ ਬੰਨਾ ਕੋ ਛੁੱਟੀ ਕਰ ਲਈ ਐਮਬੀਬੀਐਸ ਕਰਨੀ ਐ ਐਮਬੀਬੀਐਸ ਤੋਂ ਬਾਅਦ ਫਿਰ ਐਮਡੀ ਕਰਨੀ ਇੱਕ ਸੁਪਰ ਸਪੈਸ਼ਲਿਸਟ ਬੰਨਾ ਦੀ ਚੀਜ਼ ਆ ਵੈਸੇ ਮੈਂ ਦੇਖਿਆ ਕੁੜੀਆਂ ਜਿਹੜੀਆਂ ਨੇ ਇਸ ਕੰਮ ਦੇ ਵਿੱਚ ਜਿਆਦਾ ਹਿੱਸਾ ਲੈਂਦੇ ਮੈਂ ਤੇ ਬਾਬੇ ਨਾਨਕ ਦੀ ਪ੍ਰਾਰਥਨਾ ਕਰਦਾ ਵੀ ਸਾਰੇ ਨੌਜਵਾਨ ਲੜਕੇ ਲੜਕੀਆਂ ਬਾਬੇ ਨਾਨਕ ਦਾ ਮਿਹਰ ਭਰੇ ਹੱਥ ਰੇ ਸਾਰੇ ਹੀ ਨੌਜਵਾਨ ਲੜਕੀਆਂ ਲੜਦੇ ਜਿਵੇਂ ਆਜਨ ਦੋਗੁਣੀ ਤੇ ਰਾਜ ਚੁਗਣੀ ਤਕੀ ਕਰਨ ਇਹ ਮੇਰੀ ਕਾਮਨਾ ਹੈ ਸੰਦੇਸ਼ ਮੇਰੇ ਆ ਵੈਸੇ ਤੇ ਕਾਫੀ ਦਿਨਾਂ ਤੋਂ ਅਸੀਂ ਫੇਸਬੁੱਕ ਦੇ ਉੱਤੇ ਵਟਸਐਪ ਦੇ ਉੱਤੇ ਸਾਰੇ ਲੋਕਾਂ ਨੂੰ ਆਪਣੀ ਜਿੰਨੇ ਵਰਕਰਾਂ ਨੂੰ ਲਾਗਤ ਕੀਤਾ ਬਤ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਗਰੀਬ ਲੋਕੀ ਜਿਹੜੇ ਆ ਵੈਸੇ ਤੇ ਗਰੀਬ ਅਮੀਰੀ ਦੀ ਗੱਲ ਨਹੀਂ ਅਮੀਰ ਵੀ ਚੱਕਰਾਸੇ ਨੇ ਗਰੀਬ ਵੀ ਚੱਕਰਾਸੇ ਨੇ ਗਰੀਬ ਨਾ ਹੁੰਦਾ ਵੀ ਗਰੀਬ ਵਿਚਾਰਾ ਸਹੀ ਜਗਤ ਪਹੁੰਚ ਨਹੀਂ ਸਕਦਾ ਇਸ ਕਰਕੇ ਇਥੇ ਕੈਂਪ ਲਗਾਇਆ ਗਿਆ ਤੇ ਲੋਕੀ ਆਪਣੀ ਅੱਖਾਂ ਚੱਕਰਾਉਣ ਤੇ ਇਹਦਾ ਫਾਇਦਾ ਲੈਣ ਫਿਰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਅੱਜ ਦੀ ਦੇੰਦੀ ਵਧਾਈ ਹੈ ਕਿ ਕੁੜੀ ਨੇ ਕੈਂਪ ਲਗਾਇਆ ਤੇ ਕੁੜੀ ਨੂੰ ਵੀ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ ਜੈ ਹਿੰਦ ਤਾਂ ਕੈਂਪ ਲਗਾਇਆ ਜੋ ਹਾਈ ਲੋਕੀ ਕਾਂਗਰਸ ਦਫ਼ਤਰ ਵਿੱਚ ਹੋਆ ਮਿਆ ਕਿਸ ਚੀਜ਼ ਦਾ ਕੈਂਪ ਲਗਾਇਆ ਹੈ ਔਰ ਅਭੀ ਤੱਕ ਕਿਆ ਰਿਸਪੌਂਸ ਮਿਲਿਆ नमस्ते मेरा नाम डॉक्टर प्रीति भगत है यहाँ पे एक्स एम एल ए मिस्टर जोगिंदर पाल जी ने कैंप लगवाया था फ्री आई चेकअप कैंप है ये यहाँ का रिस्पॉन्स बहुत ही अच्छा मिला है अभी तक हमने 300 से ज़्यादा पेशेंट देख लिए हैं जो भी पेशेंट हैं कैटरक के हैं जिनको रेटिना की प्रॉब्लम है कॉर्निया की प्रॉब्लम है उन लोगों को हमने यहाँ पे आज फ्री दवाइयाँ बांटी हैं और हमने उनको ये भी बताया है कि हर साल तो अपना है एग्जामिनेशन कराना है आई एग्ज़ामिनेशन कराना है और जिन लोगों को आगे कंप्लीट एग्जामिनेशन की ज़रूरत है उनको हमने हॉस्पिटल में आ जांच कराने के लिए बोला है